ਇਹ ਗੱਲ ਥੋੜੀ ਕਰਨੀ ਤੇਰੀ ਭੈਣ।
ਨਾ ਕੱਚਾ ਕੰਮ ਨਹੀਂ, ਵਪਾਰ ਖੜ ਜੂ।
ਬਾਈ
ਆਹ ਫੜੀ ਮੇਮਨੇ ਓਏ, ਪਰੇ ਫੜ ਲੈ ਯਾਰ।
ਯਾਰ ਦੂਜਾ ਆ ਗਿਆ, ਇਹਨੂੰ ਪਰਾਂ ਕਰ ਲੈ। ਉਹ ਲੰਨ ਲੈਣੀ ਦੀ ਖੜ ਜਾ
ਉਹ ਗਾਲਾਂ ਨਹੀਂ ਕੱਢਣੀਆਂ ਭਰਾਓ। ਬਾਈ ਮਾੜਾ ਪਿੱਛੇ ਯਾਰ ਵੀਰ ਬਣ ਕੇ।
ਕਿ ਓਏ ਖੜ ਜਾ ਕੇ
ਲੈਂਦੀ ਸਿੱਧੀ ਮੈਨੂੰ
ਜਮਾ ਹਜ਼ਾਰ ਕੋਈ ਗੱਲੇ ਨਹੀਂ ਹੈਗੀ।
ਹੋ ਗਿਆ ਸੌਦਾ ਰਾਜੂ ਜੀ?
ਆਪਾਂ ਤੈਨੂੰ ਐ ਥੋੜੀ ਕਹਾਂਗੇ ਵੀ ਕੋਈ ਦੇਖ ਲੈ ਲੈ,
ਕਰੀ ਜਾਂਦੇ ਆ ਜੀ ਸੌਦਾ।
ਵਾਹ ਜੀ ਵਾਹ।
ਲੈ ਲਾ ਝੋਲਾ ਇਹਦਾ, ਇੱਕ ਇੱਥੇ ਦਾ
ਐ ਥੋੜੀ ਗੱਲ ਯਾਰ। ਓਏ ਇਸੇ ਤਰ੍ਹਾਂ ਤੂੰ ਚੱਲ ਦੇਖ ਲੈ ਲੈ, ਦੇਖ ਲੈ ਲੈ, ਐ ਥੋੜੀ ਯਾਰ ਗੱਲ ਕੀਤੀ। ਉਹਦਾ ਵੀ ਛੱਡ ਦੇ ਪਰ ਬੱਚਾ ਇਹਦਾ ਆਪਣਾ ਛੱਡ ਕੇ ਵੀ ਦਿਖਾ ਦੇ, ਛੱਡ ਦੇ। ਲੈ ਰਾਜੂ ਆ ਜਾ, ਇਹਦਾ ਦੋ ਦੰਦ ਵੀ ਨਹੀਂ ਆ ਹਲੇ। ਲੈ ਮਾਰਤਾ ਰੌਂਦੀ ਵੀ ਦੋ ਦੰਦ ਆ ਰਾਜੂ ਹਲੇ, ਦੇਖੀ ਇੱਧਰ ਦੇਖ, ਦੁੱਗੀ ਆ ਫੇਰ ਤਾਰਾ ਮਾਰ ਲਾ।
ਬੱਕਰੀਆਂ ਦੇ ਦੋ ਜਮੀ ਦੋ ਦੰਦ ਚੜਿਆ ਹੋਇਆ ਚੰਦ।
ਦਾ ਬਣਨ ਵਾਲੀਆਂ ਮੇਮਣੇ ਰਾਜੂ ਯਾਰ,
ਬਾਈ ਗੱਲ ਸੁਣ ਲਓ, ਮੇਮਣੀਆਂ ਪੱਠਾਂ ਨੇ ਦੋਏ ਸੁਨੱਖੀਆਂ ਜਮਾ ਪਿਓਰ ਬੀਟੀਆਂ, ਚੌੜੇ ਕੰਨ, ਕਿਸੇ ਕਲਿਓਂ ਵੀ ਉਹ ਨਹੀਂ ਹੈਗੀਆਂ।
ਪਲੂੰ ਪਲੂਣਾ ਨੇ ਨਾ। ਦੇਖ ਲੈ ਬੱਚੇ ਹੇਜਦੀਆਂ ਨੇ ਬੇ ਛੱਡ ਕੇ ਝੋਲੇ ਖੋਲ ਕੇ ਤੁਸੀਂ ਆਰਾਮ ਨਾਲ ਉੱਤੇ ਦੇਖ।
ਪਸੰਦ ਤੁਹਾਡੀ, ਪਸੰਦ ਤੁਹਾਡੀ, ਮੁੱਲ ਅਗਲੇ ਦਾ, ਪਕਾਈ ਮੇਰੀ, ਕੁੱਟਣਾ ਕੰਮ ਹੈ।
ਔਰਾ ਕਰ ਫੜ ਲਾ,
ਹੂੰ
ਦੇਊ ਅਗਲਾ ਦੇਊ, ਨਹੀਂ ਦੇਊ ਨਾ,
ਉਰਾ
ਸਹੀ ਗੱਲ।
ਮਰਜ਼ੀ ਤਾਂ ਅਗਲੇ ਦੀ ਹੈ।
ਕਰ ਲੈ ਇੱਧਰ।
ਕਿਉਂ ਵੀ ਮੇਰੇ ਤਾਂ ਦੋਸ਼ ਨਹੀਂ ਇਹ ਗੱਲ।
ਹੂੰ ਠੀਕ ਆ।
ਮੈਂ ਤਾਂ ਜਿੱਥੇ ਤੱਕ ਹੋਇਆ ਫਾਇਦਾ ਤੇਰਾ ਵੀ ਕਰਾਉਂ,
ਇੱਧਰ ਨੂੰ ਹੋ ਜਾ ਬਾਈ।
ਹਾਂ
ਮਾੜਾ ਮੋਟਾ ਉਹਨੂੰ ਵੀ ਥੱਲੇ ਲਾਹੂੰ।
ਨਾ ਲੈ ਕੇ ਬਾਬੇ ਨਾਨਕ ਦਾ ਕਰੋ।
ਮਾਰ ਮਾਰ ਕੇ ਬੇਰੀ ਦੇ ਡੰਡੇ ਜਿੰਨੇ ਕ ਬੇਰ ਕਿਰ ਗਏ ਆਪਣੇ ਨੇ, ਨਹੀਂ ਉਤਲੇ ਬੇਰੀ ਦੇ ਨੇ। ਹੁਣ ਕੀ ਕਰੀਏ? ਕੀ ਮੰਗਦਾ ਦੋਵਾਂ ਦਾ ਬਾਈ?
ਮੁੱਲ ਤਾਂ ਪੈਂਹਠ ਹਜ਼ਾਰ ਹੈ ਜੀ ਦੋਨਾਂ ਦਾ, ਇੱਕ ਦਾ ਪੈਂਤੀ, ਇੱਕ ਦਾ ਤੀਹ।
ਇੱਕ ਦਾ ਪੈਂਤੀ, ਇੱਕ ਦਾ ਤੀਹ।
ਪੱਠਾਂ ਵੀ ਸੋਨੇ ਵਰਗੇ ਨੇ ਯਾਰ, ਤੂੰ ਆਪਣੇ ਉਹ ਕੰਮ ਕਰੇ ਨਹੀਂ ਵੀ ਪੈਂਤੀ ਪੈਂਤੀ ਲੈ ਉਹਨਾਂ ਨੂੰ ਉਹਨਾਂ ਨੂੰ ਫੜ ਲੈਣਾ।
ਉਹਨਾਂ ਨੂੰ ਚੱਲ ਬਾਬਾ,
ਮੇਮਣੀਆਂ ਵੀ ਸੁਨੱਖੀਆਂ ਨੇ ਯਾਰ, ਕੋਈ ਆਏ ਨਹੀਂ ਯਾਰ ਅਸੀਂ।
ਹੁਣ ਉਹਨਾਂ ਨਾਲ ਗੱਲ ਕਰਾਂ ਮੈਂ, ਪਾਰਟਨਰ ਨੇ ਉਹ ਦੋਏ, ਕਿਤੇ ਘਰੇ ਜਾ ਕੇ ਲੜ ਪਣ ਵੀ ਆਪਾਂ ਆਪਸ ਸਲਾਹ ਨਹੀਂ ਕਰੀ।
ਹਾਂ ਕਰ ਕਰ ਕਰ
ਇਹ ਬਹੁਤ ਪਵਾੜੇ ਪੈਂਦੇ ਦੇਖੇ ਨੇ ਮੈਂ।
ਨਾ ਕਰ ਲੂ ਕਰ। ਹੂੰ ਹੂੰ
ਹਾਂ, ਪਹਿਲਾਂ ਮਿੱਠੇ ਮਿੱਠਾ ਤਾਂ ਬਣ ਕੇ ਅਗਲਾ ਸੌ ਕੁਛ ਕਰਦਾ। ਸਤਿ ਸ਼੍ਰੀ ਅਕਾਲ ਜਨਾਬ।
ਬਾਈ ਮਾੜਾ ਆਈ ਆਈ ਨੂੰ
ਹਾਂ, ਬਹੁਤੇ ਪੌਰੇ ਇਕੱਠੇ ਹੋਏ ਤੇ ਡਾਕਟਰ ਦੇ
ਕੀ ਆ ਲੈ ਚੱਲੀਏ ਜਾਓ।
ਇਧਰ ਵੀਡੀਓ।
ਜੀ ਆਇਆਂ ਨੂੰ ਮਹਾਰਾਜ।
ਹਾਂ ਇੱਕ ਇੱਕ ਵਾਰ ਪਲੂਣਾ ਨੇ ਵੀਰੇ, ਹਾਲ ਤਾਂ ਪਹਿਲੀ ਵਾਰ ਸੁਣਿਆ ਦੰਦਾਂ ਚ।
ਹੁਣ ਬਾਈ ਤੁਸੀਂ ਲਾਓ ਮੁੱਲ, ਕੀ ਲਾਉਂਦੇ ਹੋ ਪਹਿਲਾਂ?
ਹਾਂ ਅਸੀਂ ਆਇਆ ਕਰ
ਹੂੰ
ਵੀਰੇ, ਪੱਠਾਂ ਵੀ ਚੰਗੀਆਂ ਨੇ ਯਾਰ, ਕੋਈ ਉਹ ਨਹੀਂ ਹੈਗੀ।
ਮੰਗੀ ਜਾਣਦੇ, ਆਪਾਂ ਨੂੰ ਕੀ ਲੈਣਾ ਅਗਲਾ। ਬਾਈ ਜਾਇਜ਼ ਮੁੱਲ ਮੰਗ।
ਜੇ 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 ਤੂੰ ਦੱਸ ਦੇ, ਪੱਠਾਂ ਕਣੀ ਵੀ ਦੇਖ ਲੈ।
ਮੈਂ ਦੱਸਾਂ ਮੈਂ ਦੱਸਾਂ ਬੱਖੀਆਂ ਨਾ ਕੁਰਕ।
ਹਾਂ
ਅੱਜ ਕੱਲ ਤਾਂ ਕਰਸਾ, ਅੱਜ ਕੱਲ ਢੇਰੇ ਨਹੀਂ ਪੈਂਦੇ।
ਨਹੀਂ ਖੁਰਕਦਾ, ਕੋਈ ਨਾ ਕੋਈ ਨਾ ਕੋਈ ਨਾ
ਉਰੇ ਆ ਜਾ।
ਹਾਂ ਉਧਰ ਚੱਲ ਬਾਈ।
ਲੈ ਉਹਨਾਂ
ਆ ਜਾ ਫੇਰ ਆਪਾਂ ਹੀ ਬਣਾਵਾਂਗੇ ਕੋਈ ਗਲਾਰੀ ਨਹੀਂ ਕੋਈ ਨਹੀਂ।
ਤੇਰਾ ਸੌਦਾ ਤਾਂ ਨਹੀਂ ਬਣੂ। ਗੰਜੇ ਬੰਦੇ ਨੂੰ ਬੰਬੇ ਕਲਕੱਤੇ ਦਾ ਪਹੁੰਚਾ ਦਈਏ, ਸਿਰ ਤੇ ਹੱਥ ਮਾਰ ਦਈਏ।
ਤੂੰ ਕਿਹੜਾ ਪਹੁੰਚੇ ਨਹੀਂ।
ਇਹ ਆ ਜੀ ਗੰਜਾ, ਰੋਜ਼ ਮਚਾਉਂਦਾ ਮੰਡੀ ਦੇ ਵਿੱਚ ਦੰਗਾ,
ਆਏ ਹੋਏ ਹੋਏ ਬੋਲ।
ਕਰਦਾ ਨਿੱਤ ਨਵਾਂ ਖੜਾ ਪੰਗਾ। ਲੈ ਪੈਂਤੀ ਹਜ਼ਾਰ ਦੀਆਂ ਦੇ ਪੱਠਾਂ ਦੋਏ।
ਕੋਈ ਨਾ ਜੀ, ਕੋਈ ਨਾ ਦੇ ਦਾਂਗੇ ਜੀ, ਦੇ ਦਾਂਗੇ।
ਹੁਣ ਪਰਾਂ ਨੂੰ ਮੂੰਹ ਕਿਉਂ ਕਰਦਾ
ਪਰਾਂ ਨੂੰ ਕਰਨ ਵਾਲੀ ਕੰਮ ਆ।
ਹੈ?
ਠੀਕ ਆ ਜੀ, ਕੋਈ ਗੱਲ ਨਹੀਂ।
ਹੋ।
ਨਹੀਂ ਰਾਜੂ,
ਜਦੋਂ ਜੇਠ ਨੇ ਲੱਸੀ ਦੀ ਘੁੱਟ ਮੰਗ ਲਈ, ਹੁਣ ਕਾਹਨੂੰ ਪਾਸਾ ਵੱਟਦੀ?
ਚੀਜ਼ਾਂ ਕਣੀ ਦੇਖ, ਚੀਜ਼ਾਂ ਕਣੀ ਦੇਸੀ ਨਹੀਂ ਹੈਗੀਆਂ ਇਹ।
ਜਾਂ ਤੇ ਤਾਈਓ ਪੈਸੇ ਲਾਏ ਆ।
ਹਾਂ, ਕਾਹਨੂੰ ਪੈਸੇ ਨੇ ਵੀਰੇ, ਪੱਠਾਂ ਵਿਕਦੀਆਂ ਨੇ ਭੈਣ ਦੀਆਂ ਛੋਟੀਆਂ ਛੋਟੀਆਂ ਜਿਹੀਆਂ।
ਮੇਮਣੇ ਨੇ ਦੋਏ। ਕਿੰਨੇ ਦੀਆਂ ਦੇਣੀਆਂ? ਨਿੱਕੂ ਦੱਸ ਦੇ, ਇੱਕੋ ਹੀ ਦੱਸ ਦੇ।
ਸੱਠ ਹਜ਼ਾਰ ਦੀਆਂ ਲੈ ਜਾਓ ਬਸ, ਸੱਠ ਦੀਆਂ ਲੈ ਜਾਓ, ਸੱਠ ਦੀਆਂ ਲੈ ਜਾਓ।
ਹੈ
ਲੱਗਦੇ ਨੇ ਸਾਰੇ ਲਾਉਣੇ ਤੈਨੂੰ ਕੋਈ ਨਹੀਂ, ਤਾਂਦੂ ਵੀ ਲੈਂਦੇ ਨੇ, ਕਿਹੜਾ ਬੱਚੇ ਤੇ ਵੀ ਇਹ ਨਹੀਂ ਗੱਲ।
ਦੋ ਘੱਟ ਚਾਲੀ ਦੀਆਂ ਦੋਨੇ, ਪੂਰੀਆਂ ਚਾਲੀ ਦੀਆਂ ਦੰਨੇ।
ਨਹੀਂ ਨਹੀਂ ਵੀਰੇ, ਨਹੀਂ ਰਾਜੂ, ਨਹੀਂ।
ਹੁਣ ਮੈਂ ਕੀ ਕਰਾਂ,
ਰਹਿਣ
ਨਾ ਨਾ, ਕੋਈ ਕੋਈ ਗੱਲ
ਕਿਹੜੀ ਪੌੜੀ
ਦੋ, ਰਹਿਣ ਦੋ।
ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਨਾ ਕੋਈ ਗੱਲ ਨਹੀਂ।
ਜਾ ਚੜਾਂ? ਹੋ
ਜੈ ਜਾ, ਉਹ ਜੈ ਜਾ ਜੱਟਾ।
ਨਹੀਂ ਜਾਇਜ਼ ਨਹੀਂ ਹੈਗਾ ਜੀ, ਜਾਇਜ਼ ਜਾਇਜ਼ ਹੁੰਦਾ ਵੀਰੇ ਜਦੇ ਕਹਿੰਦੇ ਆਪਾਂ ਜਾਇਜ਼।
ਨਹੀਂ, ਤੂੰ
ਨਾ ਨਹੀਂ ਨਹੀਂ
ਜੈ ਜੈ
ਵੀਹ
ਨਹੀਂ ਜਾਇਜ਼,
ਨਜਾਇਜ਼ ਨਹੀਂ।
ਹਜ਼ਾਰ ਰੁਪਇਆ ਠੀਕ ਆ।
ਨਹੀਂ ਨਹੀਂ ਵੀਰੇ, ਵੀਹ ਕਿੱਥੇ, ਪੱਠਾਂ ਕਣੀ ਦੇਖ, ਥੱਲੋਂ ਵੀ ਸਾਫ ਨੇ।
ਇੱਕੋ ਹੀ ਆਖਰੀ ਦੀ ਸੱਟ ਮੈਨੂੰ ਦੱਸ ਦੇ
ਦੋ ਘੱਟ ਸੱਠ ਦੀਆਂ ਲੈ ਜਾ ਬਸ।
ਨਾ, ਆਖਰੀ ਦੀ ਸੱਟ ਦੱਸ ਦੇ,
ਤੂੰ ਹੀ ਦੱਸਣਾ ਰਾਜੂ,
ਆਖਰੀ ਦੀ, ਆਖਰੀ ਦੀ ਸੱਟ ਦੱਸ ਦੇ।
ਬਸ ਤੂੰ ਹੀ ਦੱਸਣਾ। ਦੱਸ ਹੀ ਨਹੀਂ।
ਕਰਦੇ ਬਈ ਪੰਜਾ ਛੱਕਾ। ਬੱਚੇ ਦੋ ਵੀ ਨੇ ਸਰ, ਵਧੀਆ ਤਕੜੇ ਵੀ ਨੇ।
ਬੱਚੇ ਚੁੰਗਦੇ ਨੇ ਯਾਰ ਥੱਲੇ, ਕੋਈ ਐ ਥੋੜੀ ਵੇਲਾ
ਬੱਕਰਾ ਜਿਹੇ ਤੜਕੇ ਛੱਡਦੀ ਸਾਲੀ ਨੂੰ ਦੁਬਾਰੇ ਆਸ ਵੀ ਲੱਗ ਜਾਣੀ।
ਤਾਂ ਬੋਲੀ ਫਿਰਦੀ ਆ, ਭੱਜਦੀ ਆ ਬੱਕਰੇ ਦਾ।
ਕਿਉਂ ਚੰਗੀਆਂ ਨੇ ਪੱਠਾਂ ਆਵੇਂ ਬਣਾਈ ਸੀ
ਆਈਦਾ ਇਹਦਾ ਫਰੂਟ ਦਾ ਇੱਕ ਗਾਹ ਦੇ ਨਾਲ ਪੱਠਾ ਵੀਰੇ, ਉਹਦੇ ਨਾਲ ਬੱਕਰਾ ਏ।
ਆਪੇ ਲੈਣੀ ਹੈ ਜਿਹੜੀ ਦਾ ਹੋਇਆ ਜਿਹੜਾ
ਥੱਲੇ ਯਾਰ ਝੋਲੇ ਖੋਲੇ, ਆਪੇ ਚੁੰਗੀ ਜਾਇਆ ਕਰਨਗੇ, ਤੁਹਾਨੂੰ ਵੇਚ
ਦੋ ਪੱਠੇ ਬੱਚਾ
ਚੋਰੀ ਅੱਜ ਤਾਂ ਚੋਰੀ ਇਕੱਠਾ ਕਰਿਆ ਬੱਚਾ ਹੈ।
ਜਾਇਜ਼ ਵੀਰੇ, ਮੈਂ ਜਾਇਜ਼ ਕਿਹਾ ਯਾਰ, ਮੈਂ ਕਿਹਾ ਜੋ ਨਜਾਇਜ਼ ਕਿਹਾ ਨਹੀਂ।
ਫਿਰ ਵੀ ਆ। ਹੋਰ ਕੀ ਕਹਿਣ ਡਿਆ? ਜਾਨ tungwali bakramandi ਜਾਨ ਕੱਢਣੀ ਆ।
ਮੈਂ ਤਾਂ ਪੈਂਹਠ ਹਜ਼ਾਰ ਮੰਗ ਕੇ ਤੈਨੂੰ ਦੋ ਘੱਟ ਸੱਠ ਦੀਆਂ ਕਹਤਾ।
ਉਹ ਤੂੰ ਦੱਸ ਦੇ ਮੈਨੂੰ ਇੱਕੋ ਹੀ ਹੈ।
ਬਸ ਤੂੰ ਹੀ ਦੱਸ ਦੇ ਲੈ, ਤੂੰ ਹੀ ਦੱਸ ਦੇ, ਪੱਕੀ ਗੱਲ ਕਰ ਰਾਜੂ, ਪੱਠਾ ਲੈ ਜਾ ਬਸ।
ਪੱਕੀ ਗੱਲ ਕਰਾਂ, ਕਰਦੇ ਆਂ ਬਈ ਪੰਜਾ ਛੱਕਾ।
ਹਾਂ, ਉਹ ਤੈਨੂੰ ਵੀ ਯਾਰ ਦਿਖਦੀਆਂ ਨੇ ਪੱਠਾਂ।
ਜੇ ਤੁਹਾਨੂੰ ਮਨਜ਼ੂਰ ਹੋਏ ਲਈਆਂ, ਨਹੀਂ
ਆਹ ਵੇਖ ਲਾ ਜੇ
ਦੇਖ ਲਓ ਚੰਗੀ ਤਰ੍ਹਾਂ, ਪਾਸ ਕਰੋ ਨਾ ਉਹਦੀ, ਪਾਸ ਕਰਕੇ ਦੇਖ ਲਓ ਨਾ।
ਮਨਜ਼ੂਰ ਜਮੀ ਨਾ ਲਿਓ।
ਜੇ ਪਸੰਦ ਆਣਗੀਆਂ ਠੀਕ ਆ, ਲਾਸਟ ਵਾਲੀ ਵੇਖ ਲਓ ਭੈਣ ਜੀ। ਹੋਰ ਵੇਖ ਲੈਨੇ, ਮੇਲਾ ਬੜਾ ਵੱਡਾ।
ਉਹ ਤੂੰ ਹੀ ਆ ਜਾ ਲਿੱਪੇ ਹੋਏ ਤੇ ਕਾਥੋਂ ਮੈਥੋਂ ਕਰਾਂ।
ਜਾਂ ਪਚਵੰਜਾ ਹਜ਼ਾਰ ਦੀਆਂ ਲੈ ਜਾ ਹੁਣ, ਦੋ ਘੱਟ ਨਹੀਂ ਪੰਜਾਹ ਤੇ ਪੰਜ।
ਪਚਵੰਜਾ ਕਿੰਨਾ ਹੁੰਦਾ? ਪੰਜਾਹ ਤੇ ਪੰਜ। ਤਾਂ ਹੀ ਪਵਾ ਗਿਆ ਦੰਦਰਾਲੇ ਵਾਲਾ ਕਾਲਾ ਗੰਜ, ਆ ਗਿਆ ਸੱਪ ਦੀ ਕੰਜ। ਉਹਦਾ ਘਰ ਹੱਥ ਲੈ ਪੱਠਾਂ ਵੇਚਤੀਆਂ ਤੇਰੀਆਂ, ਤੂੰ ਮਰਜ਼ੀ ਤੇਰੀ ਆ ਪਰ ਮੇਰੀ ਨਹੀਂ।
ਹਾਂਜੀ, ਹਾਂ ਬੋਲ ਬੋਲ। ਹਾਂ ਹਾਂ, ਨਹੀਂ ਰਾਜੂ, ਨਹੀਂ ਰਾਜੂ,
ਪੰਤਾਲੀ ਹਜ਼ਾਰ ਦੀਆਂ ਦੇ
ਦੇ ਦੇ ਦੇਣੀਆਂ
ਰਾਜੂ ਨਹੀਂ, ਪੂਰੇ ਪੰਜਾਹ ਹਜ਼ਾਰ ਦੀਆਂ
ਜੇ ਦੇਣੀਆਂ ਨੇ।
ਰਹਿਣ ਦੇ।
ਹਾਂ
ਪੱਠਾਂ ਫੜ ਜੇ ਤੇਰਾ ਮਨ ਕਰਦਾ ਬਸ।
ਆਓ ਚੱਲੀਏ,
ਨਾ, ਮੇਰਾ ਨਹੀਂ ਮਨ
ਪੂਰੇ ਪੰਜਾਹ,
ਆਓ
ਕਰਦਾ, ਮੈਂ ਤਾਂ ਲੈਂਦਾ ਹੀ
ਪੂਰੇ
ਚੱਲੀਏ, ਰਹਿਣ ਦੋ
ਨਹੀਂ, ਮੈਂ ਤਾਂ ਲੈਂਦਾ ਹੀ ਨਹੀਂ
ਪੰਜਾਹ ਦੀਆਂ ਲੈ ਜਾ ਬਸ।
ਰਾਜੂ
ਕਦੇ,
ਬਸ ਕੋਈ ਗੱਲ ਨਹੀਂ ਵੀਰੇ, ਕੋਈ
ਭਾਜੀ, ਰਹਿਣ ਦੋ।
ਮੈਂ ਕਦੇ ਲਈਆਂ ਹੀ ਨਹੀਂ।
ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਰਹਿਣ ਦੇ, ਰਹਿਣ ਦੋ।
ਨਾ ਨਾ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਬਾਈ, ਕੋਈ ਗੱਲ
ਖੜ ਜਾ ਯਾਰ ਬਾਈ। ਬੱਬੂ ਮਾਨ ਤੇਰਾ ਨਾਂ ਤਾਂ ਤਾਂ ਬੱਬੂ ਮਾਨ,
ਹਾਂਜੀ,
ਹਾਂ,
ਸਟਾਈਲ ਵੀ ਬੱਬੂ ਮਾਨ ਵਾਲਾ ਤੇਰਾ।
ਉਹੀ ਆ, ਉਹੀ ਆ,
ਜਾਂ ਵੀ ਦੇਖ ਯਾਰ
ਠੀਕ ਹੈ,
ਕੰਮ ਵੀ ਉਹੀ ਆ।
ਠੀਕ ਹੈ ਗੱਲ।
ਸਿੱਧਾ ਤੈਨੂੰ ਕਿਹਾ ਜੋ ਕਰਨਾ ਬਾਹਰ ਕਰ ਦੇ।
ਲੈ ਬਸ ਬਾਹਰ ਕਰਤਾ।
ਉਹਨੇ ਜਾਇਜ਼ ਕੀਤਾ।
ਗੱਲ ਸੁਣ
ਨਹੀਂ ਜਾਇਜ਼ ਨਹੀਂ ਵੀਰੇ, ਪੱਠਾਂ ਸੁਥਰੀਆਂ ਨੇ।
ਉਹ ਨਹੀਂ
ਮੈਂ ਤੈਨੂੰ
ਓਏ, ਗੱਲ ਸੁਣ ਓਏ ਬਾਈ,
ਜੱਟਾ, ਬਾਈ ਬਾਈ ਹਜ਼ਾਰ
ਮੇਰੀ ਗੱਲ ਸੁਣ ਸੁਣ ਲਓ।
ਓਏ ਬਾਈ, ਭੇਡ ਤੇ ਖੱਲ ਕੋਈ ਨਹੀਂ ਛੱਡਦਾ, ਇਹਨੂੰ ਚੰਡ ਦੂੰ ਮੈਂ।
ਹਾਂ ਨਾ ਨਾ, ਉਹ ਤਾਂ ਠੀਕ ਆ, ਚੰਦਨ ਹੁਣ ਪੰਦਰਾਂ ਸੌ ਦੇ ਨਹੀਂ ਰਾਜੂ।
ਪੰਦਰਾਂ ਸੌ ਤਾਂ ਤੋਂ ਮੈਂ ਹੀ ਕਢਾ ਲੈਣਾ ਫੀਸ ਜੇਬ ਚੋਂ। ਉਰਾ ਤੂੰ ਭੱਜਣੀ ਅਣਦਾੜੀਆ ਸੁੱਕਾ ਨਾ ਲੰਘ ਜਾਵੇ ਕਹਿੰਦੀ, ਲੜ ਜਾ ਪ੍ਰਿੰਟ ਬਣ ਕੇ।
ਹਾਂ, ਨਹੀਂ ਨਹੀਂ ਨਹੀਂ, ਹਾਂ ਬਾ ਹੁਣ ਤੈਨੂੰ ਕਹਿਤਾ ਰਾਜੂ ਮੈਂ ਹੁਣ ਨਾ ਹਾਂ ਕਹਾਂ ਬੋਲਦੇ।
ਲੈ ਤੇਰੇ ਮੈਂ ਹੁਣ ਪ੍ਰਿੰਟ ਬਣ ਕੇ ਲੜ ਗਿਆ। ਕਿਉਂ ਆਏ ਦਰ ਤੋਂ ਖਾਲੀ ਮੋੜਦਾ ਫਕੀਰ ਨੂੰ?
ਹਾਂ ਹਾਂ, ਨਹੀਂ ਮੋੜਦਾ, ਬੋਲਦੇ।
ਬਾ ਵੇਚਤੀਆਂ, ਵੇਚਤੀਆਂ, ਵੇਚਤੀਆਂ ਚਾਲੀ ਤੇ ਸੱਤ ਦੀਆਂ ਵੇਚਤੀਆਂ।
ਹਾਂ ਬੋਲਦੇ ਰਾਜੂ, ਬੋਲ। ਹਾਂ ਬੋਲਦੇ, ਕੋਈ ਗੱਲ ਨਹੀਂ। ਹਾਂ ਵੇਚ ਦੇ, ਬੋਲ। ਨਹੀਂ ਮੇਰੀ ਗੱਲ ਸੁਣ, ਜਦ ਮੇਰੀ ਗੱਲ ਸੁਣ,
ਉਹ ਠੀਕ
ਹਾਂ
ਪੂਰੇ ਪੰਜਾਹ ਦੀ ਰਾਜੂ, ਮੇਰੀ ਤਾਂ ਗੱਲ
ਆ ਹੁਣ। ਕਿਉਂ ਯਾਰ?
ਪਰਾਂ ਹੋ ਜਾ, ਮੈਂ ਤਾਂ ਬੇਫੜ ਓਏ ਨਾ ਮਾਰ ਇਹ ਨਾ ਬਾਈ।
ਸੁਣ ਲਾ। ਮਾਰ ਪੈਂਦੀ ਆ ਰਾਜੂ, ਤੇਰੀ ਸੌ ਲੱਗੇ ਮਾਰ ਪੈਂਦੀ ਆ ਰਾਜੂ, ਰਾਜੂ ਮਾਰ ਪੈਂਦੀ ਆ।
ਓਏ ਲੈ ਬਾਈ, ਓਏ ਲੈ ਫੜ ਕੰਨ, ਓਏ ਫੜ ਕੰਨ, ਆ ਕੰਨ ਫੜ
ਮੇਰੀ ਤਾਂ ਗੱਲ, ਮੇਰੀ ਤਾਂ ਗੱਲ ਸੁਣ, ਮੇਰੀ ਤਾਂ ਗੱਲ ਸੁਣ, ਪੱਠਾ ਕਣੀ
ਫੜ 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 ਫੜ
ਤੂੰ ਯਾਰ, ਤੂੰ ਕੀ ਆਂਦੇ
ਪੱਠਾ ਕਣੀ ਦੇਖ
ਕੰਨ ਗਾ।
ਨਿਪੜ ਗਿਆ ਯਾਰ, ਧੱਕੇ ਨਾਲ ਸਟਾਰਟ ਕਰਤਾ।
ਸੰਤਾਲੀ ਸੰਤਾਲੀ ਹਜ਼ਾਰ।
ਹਾਂ ਤੇਰੀ ਓਏ ਖਰਚਾ ਵੀਡੀਓ ਬਣਾ ਮੁੰਡੇ ਸਮਾਨ ਕੇ
ਲਓ ਵੀ ਸੰਤਾਲੀ ਹਜ਼ਾਰ ਦੀਆਂ ਹੋ ਗਈਆਂ ਦੋਵੇਂ ਪੱਠਾਂ।
ਬੱਚੇ ਥੱਲੇ ਛੱਡਦੀਆਂ
ਉਰਾਂ ਲਿਆ।
ਬਹੁਤ
ਬਾਹਰ ਲੈਣਗੀਆਂ
ਓ ਭਾਈ ਇਹ ਵੇਚਤੀਆਂ ਦਦਾਲੇ ਵਾਲੇ ਕਾਲੇ ਨੇ ਸੰਤਾਲੀ ਹਜ਼ਾਰ ਦੀਆਂ ਪੱਠਾ, ਵਧੀਆ ਕੋਕਾ ਪੀਸ।
ਵਧੀਆ ਸੌਦਾ ਹੋ ਗਿਆ। ਸੰਤਾਲੀ ਹਜ਼ਾਰ ਦੀਆਂ। ਵਾਹ ਜੀ ਵਾਹ, ਬਹੁਤ ਵਧੀਆ ਸੌਦਾ।
ਆਏ
ਬੱਚੇ ਦੋਵਾਂ ਮਗਰ ਇੱਕ ਇੱਕ।
ਬੱਚੇ ਵੀਰੇ ਆਤੇ ਥੱਲੇ
ਇੱਕ ਦੀ ਅੱਖ ਲਾਲ, ਇੱਕ ਦੀ ਚਿੱਟੀ, ਇੱਕ ਥੱਲੇ ਲਾਲ ਡੱਬਾ ਬੱਚਾ,
ਆਏ ਆਹੋ।
ਇੱਕ ਥੱਲੇ ਕਾਲੀ ਜੱਟ
ਇੱਕ ਥੱਲੇ ਕਾਲੀ ਪੱਠ ਹੈ। ਪਤਾ ਨਹੀਂ ਬੱਕਰਾ ਮੈਂ ਤਾਂ ਚੈੱਕ ਨਹੀਂ ਕਰਿਆ।
ਪੱਠਾ ਪੱਠ ਪੱਠ
ਪੱਠ ਜਮੀ ਕਰਮ ਖੁੱਲ ਗਏ, ਅੱਠ ਅੱਠ ਨੰਬਰ ਆਉਣਗੇ। ਸੱਠਾ ਨਾ ਦੀ ਜਾ ਭੱਜਾ
ਆ ਦੇ ਇਹਦੀ ਆ।
ਮਾੜਾ ਬਾਈ ਪਿੱਛੇ, ਮਾੜਾ ਜਿਹਾ ਸਿਰ ਪਿੱਛੇ ਨੂੰ ਰੱਖ ਯਾਰ।
ਜਾ ਜਵਾਨ ਪੱਕੀ।
ਲਓ ਜੀ।
ਜਾਂ ਪੈਸੇ ਦੀ ਓਕੇ ਦੀ ਰਿਪੋਰਟ ਹੈ।
ਦਿਓ ਪੈਸੇ ਮਾਰੋ ਸਭ।
ਨਾ ਨਾ ਸੁੱਟੇ ਕੋਈ ਖੋਟੀ, ਨਵੀਆਂ ਪਲੂਣਾ ਪੱਠਾ ਨੇ ਵੀਰੇ।
ਹੁਣ ਕੋਈ ਇਹਨਾਂ 'ਚ ਖੋਟ ਤਾਂ ਨਹੀਂ। ਅੱਜ ਅੱਜ ਅਸੀਂ ਜ਼ਿੰਮੇਦਾਰ ਹਾਂ, ਫੇਰ ਜ਼ਿੰਮੇਦਾਰ ਨਹੀਂ।
ਸਹੀ ਗੱਲ, ਸਹੀ ਗੱਲ ਠੀਕ ਆ।
ਕਿਉਂ ਬਈ? ਪਿੱਛੋਂ ਕਿਤੇ ਮੈਨੂੰ ਤੇ ਕਾਲੇ ਨੂੰ ਕਮੈਂਟ ਕਰਕੇ ਗਾਲਾਂ ਨਾ ਦਿਓ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਆ।
ਮੇਰੇ ਨਾ ਗੱਲਾਂ ਪੱਕੀਆਂ ਕੱਚੀਆਂ ਨਹੀਂ, ਪਰ ਸੌਦਾ
ਬਾਅਦ ਚੋਂ ਉਹ ਚੀਜ਼ ਵੀ ਵਧੀਆ ਨੇ ਯਾਰ, ਨਵੀਆਂ ਪੱਠਾਂ ਨੇ ਯਾਰ।
ਬਾਈ ਯਾਰ ਇੱਧਰ ਹੀ ਖੜਾ ਰਹਿ ਤੂੰ।
ਤੁਹਾਨੂੰ ਪੂਰਾ ਅਗਲੇ ਨੂੰ ਕੁੱਟ ਕੇ ਬੇਇੱਜ਼ਤੀ ਕਰਕੇ ਲੈ ਕੇ ਦਿੱਤਾ ਨਹੀਂ, ਇੰਨੀ ਕੋਈ ਕਰਾਉਂਦਾ ਨਹੀਂ। ਆਲਾ ਕਹਿੰਦਾ ਖਾੜੇ ਚੋਂ ਬਾਹਰ ਨਿਕਲ ਓਏ, ਮੈਂ ਨਹੀਂ ਪੱਠਾ ਦਿੰਦਾ। ਕਿਉਂ ਵੀ? ਪਰ ਬੰਦੇ ਨੇ ਆਪਣੀ ਇੱਜ਼ਤ ਕਰੀ ਹੈ।
ਨਾ ਨਾ ਬਾਈ, ਪੱਠਾਂ ਵੀ ਵਧੀਆ ਨੇ ਯਾਰ, ਕੋਈ ਉਹ ਨਹੀਂ ਹੈਗੀਆਂ ਵੀਰੇ, ਨਵੀਆਂ ਪੱਠਾਂ ਨੇ ਯਾਰ,
ਹੈ ਬੰਦੇ ਨੇ ਆਪਣੀ ਇੱਜ਼ਤ ਕਰੀ ਹੈ ਵਿਚਾਰੇ ਨੇ।
ਬਾਈ ਯਾਰ ਤੇਰਾ ਮੋਬਾਈਲ ਮੂਹਰੇ ਆਉਂਦਾ ਯਾਰ, ਮੂਹਰੇ ਵਿੱਚ ਹਾਂ।
ਉਹ ਨਹੀਂ ਕਰੀ ਹੈਗੀ ਗੱਲ ਯਾਰ। ਅਮਰੀਕਾ।
ਇੰਨੇ 'ਚ ਤੈਨੂੰ ਕੋਈ ਘਾਟਾ ਨਹੀਂ ਹੈਗਾ ਛੋਟੇ ਵੀਰ।
ਨਹੀਂ ਨਹੀਂ
ਹੈਲੋ
ਹਾਂ ਉਹ ਫੁੱਟ ਜੂ, ਉਹ ਆਪੇ ਫੁੱਟ ਜੂ ਦਸ ਦਿਨਾਂ ਨੂੰ।
ਹੈਲੋ, ਹਾਂ ਹਾਂ ਕਰ ਰਿਹਾ ਰਾਜੂ।
ਜੇ ਬੱਕਰੀ ਦੇ ਰਸੌਲੀ ਨਾ ਹੋਵੇ ਉਹ ਬੱਕਰੀ ਕਾਹਦੀ ਹੈ?
ਬੱਕਰੇ ਤਾਂ ਹੈਗੇ ਨੇ।
ਜੇ ਬੰਦੇ ਦੇ ਫੋੜਾ ਫੁੰਸੀ ਨਾ ਹੋਵੇ ਉਹ ਬੰਦਾ ਕਾਹਦਾ ਹੈ?
ਇਹਦਾ ਫੁੱਟ ਜੂਗੀ ਵੀਰੇ, ਇਹਦਾ ਫੁੱਟ ਜੂ, ਕੋਈ ਗੱਲ। ਹੈਲੋ,
ਬੈਬਾਦੀ ਲਿਕੜ ਜਾਂਦੇ ਆ ਸਰੀਰ ਦੀ ਖਾਲਸਿਆ।
ਹਾਂ
ਮੈਂ ਰਸੌਲੀਆਂ ਦਾ ਮੈਟਰ ਖਤਮ ਕਰਤਾ ਬੱਕਰੀਆਂ ਦਾ। ਜਿਹਨੇ ਬੱਕਰੀਆਂ ਖਰੀਦਣੀਆਂ ਨੇ ਰਸੌਲੀ ਦਾ ਕਦੇ ਵਹਿਮ ਨਾ ਕਰਿਓ, ਰਸੌਲੀ ਤੋਂ ਕਦੇ ਕੋਈ ਡਰਿਓ ਨਾ।
ਵਹਿਮ ਨਾ ਕਰਿਆ, ਬਾਹਰ ਹੁੰਦੀ ਆ ਵੀਰੇ।
ਇਹ ਲੋਕਾਂ ਨੇ ਮੈਟਰ ਖਤਮ ਨਹੀਂ ਕਰਿਆ, ਪਰ ਮੈਂ ਕਰਤਾ।
ਬਣਾਓ ਜੀ।
ਰਸੌਲੀ ਕੋਈ ਵੱਡੀ ਬਿਮਾਰੀ ਨਹੀਂ ਹੁੰਦੀ।
ਪਤਾ ਕੀ ਆ, ਇਹਦਾ ਬਾਹਰ ਹੁੰਦੀ ਆ, ਖਾਲੀ ਚ ਫੁੱਟ ਜਾਂਦੀ ਆ ਵੀਰੇ।
ਜੇ ਜਵਾਕ ਦੇ ਫੋੜਾ ਫੁੰਸੀ ਹੋ ਜੇ ਤਾਂ ਜਵਾਕ ਨੂੰ ਉਹਦੇ ਨਾਲ।
ਦੰਦ ਇੱਕ ਚਾਰ ਦੰਦ, ਇੱਕ ਦੋ ਦੰਦ ਆ ਯਾਰ।
ਹੂੰ ਹੂੰ ਉਧਰ ਹੀ ਟੱਪਿਆ ਨਾ ਯਾਰ।
ਇਹ ਕਿਹੜਾ ਪੱਕੀਆਂ ਨੇ ਲੜ
ਹਾਂ ਸਹੀ ਹੈ,
ਦੇ ਸਾਈ ਤੇਰੇ ਤੇਰੇ ਵਾਲਾ ਦੀ
ਉਹ ਬਾਈ ਸਿਰ ਪਾਸੇ,
ਇਹ ਆਪਣਾ ਹੀ ਹੈ ਸਹੀ ਵਾਲਾ ਤਾਂ
ਤੇਰੇ ਤੈਨੇ ਆਪਣੇ ਲਈ ਦਿੱਤੀ ਸੀ ਬਾ ਉਹ ਦੇਖ ਲਈ।
ਨਾ ਇਹਨਾਂ ਦੀ ਦਿੱਤੀ ਹੈ, ਬੇਈਮਾਨ ਨਹੀਂ ਹੁੰਦਾ।
ਉਹ ਕੰਨੀ ਕੀ ਗੱਲ ਭੁਲੇਖਾ ਪੈ ਜਾਂਦਾ ਹੁੰਦਾ ਵੀਰੇ, ਤੂੰ ਆਪਣਾ ਵੀ ਹੱਥ 'ਚ ਰੱਖੀ ਬਾ ਫਿਰ ਠੀਕ ਆ।
ਨਾ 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 ਬਾਈ, ਸਾਈ ਇਹਨਾਂ ਦੀ ਦਿੱਤੀ ਹੋਈ ਹੈ, ਐਡਾ ਬੇਈਮਾਨ ਨਹੀਂ, ਕਹਿ ਕੇ ਲੈ ਲੂੰ
ਉਹ ਯਾਰ ਉਹ ਕੰਨੀ ਮੈਂ ਕਿਹਾ ਤੂੰ ਆਪਣਾ ਵੀ ਹੱਥ
ਨਾ।
ਬਾਈ ਹੱਥ ਅੱਗੇ ਆਉਂਦਾ ਤੇਰਾ ਯਾਰ, ਆਈ ਪਿੱਛੇ ਹੀ ਰਿਹਾ।
ਕਈ ਵਾਰੀ ਮੈਂ ਆਪਦੇ ਲਵੋਂ ਦੇ ਦਾਂ ਨਾ, ਪਰ ਅੱਜ ਨਹੀਂ, ਸਾਈ ਇਹਨਾਂ ਦੀ ਹੈ।
ਬਾ ਠੀਕ ਆ।
ਉਹ ਸੌਦਾ ਕਰਾਇਆ ਇਹਨਾਂ ਨੇ ਦਿੱਤੀ ਸੀ ਸਾਈ, ਮੈਂ ਨਹੀਂ ਮੁੱਕਰਦਾ।
ਹੂੰ
ਕਹਿ ਕੇ ਰੋਟੀ ਲੈ ਲਾਂਗੇ। ਤਿੰਨ ਚਾਰ ਪੰਜ
ਲੰਮਾ ਕੰਮ ਪੈ ਨਾ ਉਦਾਂ ਫੜਾਓ ਜੇ ਇਕੱਠੇ ਦੇਣੇ ਯਾਰ।
ਸੱਤ ਅੱਠ ਨੌ ਦਸ,
ਆਹੋ ਐਵੇਂ ਹੀ ਯਾਰ ਇਕੱਠੇ ਦੇਣਾ।
ਗਿਣਤਾ ਨਾ ਗਿਆਰਾਂ
ਇੱਧਰ ਬਰਾਬਰ ਰਹੋ ਜੀ ਤੁਸੀਂ, ਬਰਾਬਰ ਖੜੋ।
ਬਾਰਾਂ ਤੇਰਾਂ
ਬਰਾਬਰ ਹੋ ਨਾਲ ਜਰਾ ਜੱਟਾ।
ਕਿਹੜਾ ਪਿੰਡ ਆ ਜੀ ਆਪਣਾ?
ਗੁਰਦਾਸਪੁਰ
ਗੁਰਦਾਸਪੁਰ। ਪਿੰਡ ਕਿਹੜਾ ਜੀ?
ਜਾਗੋਵਾਲ ਬੇਟ।
ਜਾਗਵਾਲ। ਕਿੰਨੇ ਬੱਕਰੀਆਂ ਖਰੀਦੀਆਂ ਜੀ?
ਦੋ ਖਰੀਦੀਆਂ ਜੀ।
ਠੀਕ ਹੈ। ਲਓ ਵੀ ਮਿੱਤਰੋ, ਤੁੰਗ ਵਾਲੀ ਮੰਡੀ ਤੇ ਇਹ ਸੌਦਾ ਹੋਇਆ। ਸ਼ਾਨਦਾਰ ਪਹਿਲਣਾ ਦੋਵੇਂ ਪੱਠਾਂ ਤੇ ਰਾਜੂ ਦਿੜਬਾ ਨੇ ਸੌਦਾ ਕਰਾਇਆ।
ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਦਾ। ਬਹੁਤ ਬਹੁਤ ਧੰਨਵਾਦ ਜੀ।
ਚਾਲੀ ਹੋ ਗਏ ਜੀ। ਚਾਰ ਉੱਤੇ ਚਾਲੀ ਹੋ ਗਿਆ ਬਾਈ।
ਹਾਂ ਜੀ,
ਤਿੰਨ ਲਿਆਓ ਜੀ ਪੈਸੇ।
ਸੰਤਾਲੀ ਦਾ ਹੋਇਆ, ਸੰਤਾਲੀ ਦਾ। ਲਓ ਜੀ, ਸੌਦਾ ਸਿਰੇ ਚੜ ਗਿਆ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਨਾ ਤੂੰ ਹੀ ਕਹਿਣਾਗਾ, ਕਹੇਗਾ ਤਾਂ ਤੂੰ ਨਹੀਂ
ਆਵੇ ਹੈਗੀ ਹੈ, ਲਾਉਣੀ ਹੈ? ਲਓ ਵੀ, ਆਹ ਦੋ ਬੱਕਰਿਆਂ ਦਾ ਸੌਦਾ ਚੱਲਦਾ ਹੈ, ਜੋੜਾ ਇੱਕ ਦਾ ਹੀ, ਡੱਬੇ ਦਾ।
ਇੱਕ ਦਾ
ਨੱਕ ਨਕੌੜਾ ਚੰਗਾ ਹੈ।
ਬੋਲ ਬੋਲ।
ਖੀਰਾ ਹੈ।
ਦੋਨੇ ਦਾ ਪੁੱਛ ਕਿੰਨੇ ਦਾ? ਚੱਲ ਜੋੜੀ ਦੱਸ ਯਾਰ, ਵੇਚਣੇ ਕਿੰਨੇ ਦਾ? ਤੂੰ ਤੂੰ ਤਾਂ ਛੱਡ ਦੇ। ਆ ਲੈ ਬਾਈ ਹਜ਼ਾਰ ਦੇ ਦੋਨੇ। ਫੇਰ ਕਿੰਨੇ ਦੀ ਫਰਾਨ, ਕਿੰਨੇ ਦੀ ਆ? ਤੂੰ ਵੀ ਤਾਂ ਵੱਧ ਕਰੀ ਜਾਂਦਾ ਮੁੱਲ ਯਾਰ। ਨਹੀਂ ਫਿਰ ਤੂੰ ਜਾਇਜ਼ ਦੱਸ ਨਾ ਫਿਰ। ਨਹੀਂ ਤੂੰ ਕਹਿ ਵੀ ਆਪਾਂ ਤੂੰ ਕਹ ਹਾਂ ਖੜ ਜੂਗਾ, ਖੜਾਵੇਂਗਾ ਤਾਂ ਜੂੜ ਪਾ ਸਾਡੇ ਫੇਰ ਖੜਾਂਗੇ। ਤੀਹ ਤੋਂ ਥੱਲੇ ਆ ਕੇ ਗੱਲ ਕਰਾਂਗੇ ਤਾਂ ਵੀਰੇ ਸਾਡੀ ਗੱਲ ਬਣ। ਤੀਹ ਤੋਂ ਅੰਦਰ ਆ ਜਾ, ਸਿੱਧੀ ਗੱਲ ਆ। ਉਹ ਨਾ ਬੋਲ, ਅੰਦਰ ਆ। ਤੇਈ ਦੇ, ਚੌਵੀ ਦੇ, ਲਾਸਟ ਕਿੰਨੇ ਦੇ ਫਰਹਾਨ?
ਰੱਬ ਨੇ ਮੰਨ ਲਈ ਆਪਣੀ।
ਅੰਦਰ ਆ ਜਾ, ਤੀਹ ਤੋਂ ਅੰਦਰ ਆ ਕੇ ਦੱਸ।
ਆਉਣੇ ਆ।
ਦੇਖ ਹੈ ਤਾਂ ਅੰਦਰ ਦੇ, ਧੱਕਾ ਜਿੰਨਾ ਮਰਜ਼ੀ ਕਰ ਲੈ, ਧੱਕਾ ਜਿੰਨਾ ਮਰਜ਼ੀ ਕਰ, ਤੇਰਾ ਤੇਰਾ ਧਾਨਾ ਜੋ ਮਰਜ਼ੀ ਕਰ ਧੱਕਾ ਤੂੰ।
ਆਹ ਕਾਲੀ ਪਠ ਵਾਲਾ ਬੱਚਾ ਦੇਖ ਤੇ ਚਾਰ ਦੰਦ ਆ ਲੈ ਰਾਜੂ,
ਉਹ ਯਾਰ ਇਹਨੂੰ ਪਰਾਂ ਕਰ ਲੈ ਭਰਾ ਯਾਰ ਤੂੰ, ਹੋਰ ਯਾਰ ਮਾੜੇ ਪਿੱਛੇ ਕਰ ਲੈ ਇਹਨੂੰ।
ਲਾਲ ਬੱਚਾ
ਕਿਹੜੇ ਬਣਾ ਬਾਈਬਲ ਕਲਾ।
ਹਾਂ
ਅੱਛਾ ਆ ਬਾਈ ਸਰਜੀਤ ਦੀਆਂ ਘੋੜੀਆਂ ਵੇਚਦਾ ਬਹੁਤ ਵਧੀਆ।
ਆਇਆ ਵੀਰੇ ਆਇਓ।
ਚੱਲ ਲਿਆਉਣ ਦੇ ਪੱਚੀ ਦੇ ਫਿਰ ਯਾਰ, ਪਰ ਬਾਈ ਸਰਜੀਤ ਦੇ ਨਾਂ ਨੂੰ ਪੱਚੀ ਦੇ ਆਉਣ ਦੇ ਫਿਰ।
ਇਹਦੇ ਮਗਰ ਦੋ ਦੰਦ ਆ, ਦੇਖੀ ਮੇਮਣੀ
ਕਿੰਨੇ ਕਹੇ ਨੇ?
ਬਾਈ ਸਰਜੀਤ ਦੇ ਨਾਂ ਨੂੰ ਆਉਣ ਦੇ ਬਾਈ।
ਚਾਰ ਦੰਦ ਆ, ਦੋ ਦੰਦ ਇਹਦੇ ਨਾਲ ਬੱਚਾ ਦੇਖ ਡੱਬਾ ਇਹਦਾ।
ਬੱਚਾ ਕਿਹੜਾ ਹੈ?
ਆਹ ਆਹ ਦੇਖ, ਆਹ ਚੁੰਗਲਾ ਇਹਦਾ ਬੱਚਾ ਕੱਢੀ ਹੋਈ ਗੱਡੀ ਚੋਂ ਟਾਪ ਤਰ
ਜਮਾ ਜਾਇਜ਼ ਲਾ ਦੇ ਤੈਨੂੰ, ਮੈਂ ਮੁੱਲ ਕੱਚਾ ਲਾਉਂਦਾ ਨਹੀਂ ਹੁੰਦਾ। ਉਹ ਦੇਖ ਲੈ ਪੱਚੀ ਛੱਬੀ ਨਾਗ ਹੋਏ ਪਿਆ, ਜੇ ਕਿਸੇ ਨੂੰ ਪੱਕਾ ਮੁੱਲ ਲਾਇਆ ਤਾਂ ਹੀ ਲੈਤੇ ਆ।
ਕੱਢ ਕੇ
ਆਹ ਪੱਠ ਬੈਠੀ ਇੱਕ ਦੇਖ ਰਾਜੂ।
ਮੰਨਦਾ ਇਸ ਗੱਲ ਨੂੰ ਤੂੰ? ਤੇ ਫਿਰ ਮੈਂ ਮੈਨੂੰ ਕਿਹੜਾ ਦੇਊਗਾ, ਮੈਂ ਘੱਟ ਮੁੱਲ ਲਾਉਂਗਾ, ਮੈਨੂੰ ਦੱਸ ਦੇ।
ਉਹ ਯਾਰ ਇਹਦਾ ਬੱਚਾ ਲਿਆ ਮਾਮੇ
ਆਉਣ ਦੇ ਪੱਚੀ ਦੇ। ਬਸ ਠੀਕ ਆ ਯਾਰ, ਉਹ ਠੀਕ ਆ ਯਾਰ, ਮੰਨ ਤਾਂ ਤਾਂ ਇੰਨੇ ਦੀ ਆ।
ਉਹ ਠੀਕ ਆ ਖਾਲਸਾ, ਠੀਕ ਆ ਹੁਣ। ਠੀਕ ਆ, ਸਹੀ ਮੁੱਲ।
ਨਾ ਡੱਬਾ ਕਾਲਾ ਬੱਚਾ
ਨਹੀਂ ਇੱਥੇ ਇੰਨੇ ਬੰਦੇ ਖੜੇ, ਕੋਈ ਬੰਦਾ ਕਹਦੇ ਵੀ ਘੱਟ ਮੁੱਲ ਲਾਇਆ।
ਆਹ ਕਿੰਨਾ
ਨਹੀਂ ਨਹੀਂ, ਕੋਈ ਬੰਦਾ ਕਹਦੇ ਵੀ ਮੁੱਲ ਘੱਟ ਲਾਇਆ ਤਾਂ
ਆਹ ਹਾਂ ਵੀਰੇ ਕੋਈ ਗੱਲ ਨਹੀਂ
ਬੋਲ ਆ ਜਾ।
ਤੂੰ ਇਹ ਕਰਨਾ
ਇੰਨੇ ਦਾ ਤਾਂ ਤਾਂ ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ, ਤੇਰੇ ਫਾਇਦੇ ਚ ਹੈ, ਮੰਨ ਗੱਲ ਨੂੰ।
ਆ ਲਿਆ ਬੱਚੇ ਆ ਬੱਚੇ ਥੱਲੇ ਛੱਡ ਕੇ ਲਿਆ ਬੱਚੇ
ਜਾਈਏ ਫਿਰ ਲਾ ਦੀ ਮਾੜਾ ਜਿਹਾ, ਵਧੀਆ ਰਹੇਗਾ, ਵਧੀਆ ਵਿਕਦੇ ਆ, ਮੰਨ ਗੱਲ ਨੂੰ, ਸਹੀ ਗੱਲ ਹੈ।
ਆ ਦੇਖਾ
ਮੈਂ ਕਿਹਾ ਆਹੀ ਰੇਟ ਚੱਲੀ ਜਾਂਦਾ ਇਹਨਾਂ ਦਾ, ਇੰਨੇ ਦੀ ਆ।
ਅਨੇ ਨਾ ਵਗ ਗਿਆ ਵਗਦਾ।
ਫੜ ਲਾ। ਕਿੰਨੇ ਦੇ ਵੇਚਦਾ?
ਬਾਹ ਥੱਲੇ ਛੱਡ ਕੇ ਚੰਗਾ ਕੇ ਦੇਵਾਂਗੇ ਯਾਰ।
ਕਿੰਨੇ ਦੇ ਆਣਾ?
ਹਾਂ, ਇਹਦਾ ਆਲੇ ਚੰਗਾ ਕੇ ਦਵਾਂਗੇ ਯਾਰ, ਆਪਾਂ ਇਹ ਗੱਲ ਥੋੜੀ ਆ।
ਖਾਣ ਸੇ ਸੈੱਟ ਹੈ।
ਮਹਾ ਝੋਲੇ ਖੋਲ ਯਾਰ ਤੂੰ ਥੱਲੀ ਵਾਲੀਆਂ ਨੇ।
ਲੈ, ਇੱਧਰ ਚੱਲ ਪਿਆ ਕੰਮ।
ਘਰ ਦੀਆਂ ਪੱਠਾਂ ਨੇ ਯਾਰ ਰਾਜੂ, ਇਹ ਵੀ ਗੱਲ।